ਮੈਂ ਤਾਂ ਅੱਗੇ ਮੀਡੀਆ ਦੇ ਅੱਗੇ ਵੀ ਇਹੋ ਗੱਲ ਕਹਿ ਰਿਹਾ ਕਿ ਉਹਨਾਂ ਦਾ ਭਲਾ ਹੋਵੇ, ਵੱਡੀ ਉਮਰ ਉਹਨਾਂ ਦੀ ਹੋਵੇ, ਜਿੱਥੇ ਰਹਿਣ ਡਏ ਆ ਸੁਖੀ ਰਹਿਣ, ਤੇ ਬਾਕੀ ਜੇ ਉਹਨਾਂ ਦੀ ਇੱਛਾ ਹੈਗੀ ਆ ਤੇ ਘਰ ਦੇ ਬੂਹੇ ਖੁੱਲ੍ਹੇ ਆਉਣ।
ਜੇ ਤੁਹਾਡੇ ਪਤਨੀ ਆਉਂਦੇ, ਉਹਨਾਂ ਨੂੰ ਵੀ welcome?
ਚਲੋ ਠੀਕ ਆ, welcome, ਉਹ ਵੀ ਆ ਜਾਣ, ਆ ਜਾਣਗੇ, ਧੰਨਵਾਦ ਉਹਦਾ ਵੀ।
ਉਹ 1 ਲੱਖ ਰੁਪਏ ਦੀ ਜਿਹੜੀ ਮਦਦ ਦਿੱਤੀ ਹੈ, ਤਾਂ ਹੋਰ ਵੀ ਜਿਹੜੀ ਮਦਦ ਲਈ ਜੇਕਰ ਲੋੜ ਪੈਂਦੀ ਹੈ ਤਾਂ ਮਾਤਾ ਜੀ ਨੂੰ ਮਨਦੀਪ ਮੰਨਾ ਹੋਰਾਂ ਨੇ ਭਰੋਸਾ ਦਿਵਾਇਆ। ਤਾਂ ਮਨਦੀਪ ਮੰਨਾ ਇੱਕ ਵਾਰ ਫਿਰ ਇੱਥੇ ਪਰਿਵਾਰ ਦੇ ਨਾਲ ਆਏ ਆ, ਉਸ ਬੱਚੀ ਦੀ ਵੀ ਮਦਦ ਕੀਤੀ ਹੈ। ਤਾਂ ਕਿਵੇਂ ਵੇਖਦੇ ਹੋ ਜੀ ਮੰਨਾ ਸਾਹਿਬ, ਹੁਣ ਤੁਹਾਡੇ ਕੋਲ ਆਏ?
ਬਹੁਤ ਮਿਹਰਬਾਨੀ ਜੀ ਇਹਨਾਂ ਦੀ। ਹਾਂਜੀ, ਬਹੁਤ ਇਹਨਾਂ ਨੇ ਚਲੋ ਆਸਰਾ ਦਿੱਤਾ, ਬਾਕੀ ਗੱਲ ਆਏ ਆ ਇੰਨੇ ਨਾਲ ਹਰ ਕੋਈ ਯਕੀਨ ਹੋ ਗਿਆ ਕਿ ਠੀਕ ਹੈ ਜੀ।
ਹੁਣ ਦੇਖੋ ਜੀ, ਜਿਵੇਂ ਇਹਨਾਂ ਨੇ ਵੀ ਗੱਲ ਕੀਤੀ ਹੈ, ਪਿਓ ਨੂੰ ਵੀ ਬੱਚੇ ਔਲਾਦ ਅੱਜ ਕੱਲ੍ਹ 60-70% ਬੱਚੇ ਮੰਨ ਕੇ ਰਾਜੀ ਨਹੀਂ ਹੈ ਨਾ ਜੀ ਮਾਂ ਬਾਪ ਦੀ, ਤੇ ਮਾਂ ਬਾਪ ਨੂੰ ਬਹੁਤ ਸੁਣਾਉਂਦੇ ਵੀ ਆ। ਮਾਂ ਫੇਰ ਉਸੇ ਤਰ੍ਹਾਂ, ਪਿਓ ਫੇਰ ਉਸੇ ਤਰ੍ਹਾਂ ਬੱਚਿਆਂ ਦਾ ਲਾਡ ਕਰਦਾ। ਤੇ ਤੁਸੀਂ ਜੋ ਤੁਹਾਡੀ ਧੀ ਨੇ ਕੀਤਾ, ਉਹਦੇ ਲਈ ਤੁਸੀਂ ਆਪਣੀ ਧੀ ਨੂੰ ਕੀ ਕਹਿੰਦੇ ਹੋ ਜਾਂ ਬੱਚਿਆਂ ਨੇ?
ਆਪਾਂ ਤਾਂ ਉਹਨਾਂ ਨੂੰ ਇਹੋ ਸਮਝਾਉਂਦੇ ਆ ਕਿ ਗਲਤ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਸੀ ਨਾ ਕਹਿੰਦੇ ਹੋ ਤੇ ਆਪੇ ਤੁਹਾਡਾ ਕੰਮ ਹੋਰ ਚੱਲਦਾ ਰਹਿੰਦਾ, ਵਧੀਆ ਸੀਗਾ। ਪਰ ਇਹ ਗੱਲ ਹੈ ਕਿ ਜਿਹੜੀ ਪਸੂੜੀ ਪਾ ਰਹੀ ਆ ਉਹ ਉਹਦੀ ਮਾਂ ਪਾ ਰਹੀ ਆ, ਸ਼ਰਨਜੀਤ ਕੌਰ। ਤੇ ਇਹ ਅੱਗੇ ਬੱਚੀ ਜਿਹੜੀ ਆ ਫਸਟ ਆਉਂਦੀ ਰਹੀ ਆ ਪੜ੍ਹਾਈ ਦੇ ਵਿੱਚ ਵੀ, ਪਹਿਲੇ ਨੰਬਰ ਤੇ, ਖਡੂਰ ਸਾਹਿਬ ਵੀ ਔਰ ਉੱਥੇ ਵੀ ਜਾ ਕੇ ਪੜ੍ਹ ਕੇ। ਤੇ ਇਹਨੂੰ ਹੁਣ ਜਦੋਂ ਸਿਖਾਇਆ ਜਾਂਦਾ ਵਾ, ਇਹ ਫਿਰ ਉਸ ਹਿਸਾਬ ਨਾਲ ਅੱਗੇ ਬੋਲ ਰਹੀ ਆ। ਮੈਂ ਤਾਂ ਅੱਗੇ ਮੀਡੀਆ ਦੇ ਅੱਗੇ ਵੀ ਇਹੋ ਗੱਲ ਕਹਿ ਰਿਹਾ ਕਿ ਉਹਨਾਂ ਦਾ ਭਲਾ ਹੋਵੇ, ਵੱਡੀ ਉਮਰ ਉਹਨਾਂ ਦੀ ਹੋਵੇ, ਜਿੱਥੇ ਰਹਿਣ ਡਏ ਆ ਸੁਖੀ ਰਹਿਣ, ਤੇ ਬਾਕੀ ਜੇ ਉਹਨਾਂ ਦੀ ਇੱਛਾ ਹੈਗੀ ਆ ਤੇ ਘਰ ਦੇ ਬੂਹੇ ਖੁੱਲ੍ਹੇ ਆਉਣ ਤੇ ਆਪਣਾ ਘਰ ਸੰਭਾਲਣ, ਸਾਨੂੰ ਵੀ ਰੋਟੀ ਪਕਾ ਕੇ ਦੇਣ ਤੇ ਮਾਤਾ ਨੂੰ ਵੀ ਦੇਣ। ਕਿਉਂ ਮੈਂ ਹੱਥ ਲੂਣਾ ਵਾ, ਮੈਂ ਹੁਣ ਵੀ ਰੋਟੀ ਪਕਾਉਣ ਲੱਗਾ, ਪਕਾਉਣੀ ਆ ਬਸ, ਤੁਸੀਂ ਜਾਣ ਦੀ ਡੇਰਾ ਤੇ ਮੈਂ ਆਟਾ ਲੱਗਾ ਉਹਨਾਂ ਰੋਟੀ ਪਕਾਉਣੀ, ਚਾਹ ਬਣਾਉਣ ਲੱਗਾ, ਦੇਣੀ ਮਾਤਾ ਨੂੰ, ਆਪ ਪੀਣੀ ਆ।
ਜੇ ਤੁਹਾਡੇ ਪਤਨੀ ਆਉਂਦੇ, ਉਹਨਾਂ ਨੂੰ ਵੀ welcome?
ਚਲੋ ਠੀਕ ਆ, welcome, ਉਹ ਵੀ ਆ ਜਾਣ, ਆ ਜਾਣਗੇ, ਧੰਨਵਾਦ ਉਹਦਾ ਵੀ। ਪਰ ਇਹ ਗੱਲ ਹੈ ਕਿ ਵਿੱਚ ਥੋੜ੍ਹਾ ਜਿਹਾ ਬੋਲ ਦਿੰਦੀ ਆ ਗੁੜੀਆ ਆਪਣੀ ਕਿ ਪੈਸਿਆਂ ਦਾ ਕਰਕੇ ਹੁਣ ਇਹਨਾਂ ਨੂੰ ਦੇਖਦੇ ਹਾਂ ਅਸੀਂ, ਪਹਿਲਾਂ ਨਹੀਂ ਸੀ ਦੇਖਦੇ ਇਹਨੂੰ। ਤੇ ਦੱਸੋ ਪੈਸੇ ਦੱਸੋ ਕੀ ਆ? ਤਾਂ ਕਰਕੇ ਮੇਰਾ ਪਿਓ ਆਖੇ ਮੈਨੂੰ ਨੇੜੇ
ਉਹ ਚੀਜ਼ਾਂ ਨੂੰ ਉਹ, ਮਨਦੀਪ ਜੀ, ਜਿਵੇਂ ਇਹ ਕਹਿ ਰਹੇ ਵੀ ਹੁਣ ਉਹ ਕਹਿੰਦੇ ਵੀ ਹੁਣ ਪੈਸੇ ਸਾਡੇ ਕੋਲ ਆ ਗਏ, ਇਸ ਕਰਕੇ ਪਿਓ।
ਦੇਖੋ ਥਲੀ ਸਾਹਿਬ, ਉਹਦੇ ਮਨ 'ਚ ਇੱਕ ਪਿਕਚਰ ਬਣਾਈ ਹੋਊਗੀ ਮਾਂ, ਕਿਸੇ ਨੇ ਕਹਿ ਦਿੱਤਾ ਹੋਊਗਾ ਹਨਾ ਵੀ ਉਹ ਇਸ ਗੱਲ ਨੂੰ ਕਹਿੰਦੀ ਹੋਊ। ਮੈਂ ਤੇ ਭਾਊ ਨੂੰ ਫਿਰ ਕਹੂੰਗਾ ਵੀ ਤੇਰੀ ਬੱਚੀ ਆ, ਤੇਰੀ ਲੋਕਾਂ ਨੂੰ ਅਪੀਲ ਇਹ ਬਣਦੀ ਆ ਵੀ ਯਾਰ ਹੈ ਤੇ ਮੇਰੀ ਧੀ ਆ ਨਾ, ਜਦੋਂ ਆਉਣਾ ਹੋਊ ਘਰ ਆ ਜੇ, ਜਦੋਂ ਮੇਰਾ ਘਰ ਵਸਣਾ ਮਹਾਰਾਜ ਨੇ, ਤੂੰ ਅੰਮ੍ਰਿਤਧਾਰੀ ਬੰਦਾ ਵਾ, ਰੱਬ ਤੇ ਭਰੋਸਾ ਕਰਨਾ ਚਾਹੀਦਾ ਵਾ ਵੀ ਜਦੋਂ ਉਹਨੇ ਆਉਣਾ ਵਾ ਤੇ ਤੇਰੀ ਤੇ ਲੋਕਾਂ ਨੂੰ ਇਹ ਅਪੀਲ ਬਣਦੀ ਆ ਵੀ ਯਾਰ ਮੇਰੀ ਕੁੜੀ ਦਾ ਵੱਧ ਚੜ੍ਹ ਕੇ ਸਾਥ ਦਿਓ।
ਉਹੀ ਗੱਲ ਆ ਬਸ ਇਹ ਮੈਂ ਆਣਾ ਨਾ ਕਿ ਚਲੋ ਜੇਕਰ ਆਉਣਗੇ ਤੇ ਆਪਣੇ ਘਰ ਆਉਣ, ਤੇ ਨਾਲੇ ਆਪੇ ਆਂਦੇ ਦੇ ਵਿਛੜੇ ਮਿਲ ਜਾਂਦੇ ਆ ਤੇ ਆਪੇ ਕਿਰਪਾ ਹੋ ਜਾਂਦੀ ਮਹਾਰਾਜ ਦੀ। ਤੇ ਚਲੋ ਆਪਦੇ ਘਰ ਆਉਣਗੇ ਤੇ ਆਪੇ ਉਹਨਾਂ ਨੂੰ <clears throat> ਫਿਕਰ ਹੋਊਗਾ ਰੋਟੀ ਪਾਣੀ ਦਾ, ਚਾਹ ਪਾਣੀ ਦਾ, ਲੀੜੇ ਕੱਪੜੇ ਦਾ, ਆਪੇ ਤਿਆਰੀ ਕਰਨ, ਨਾਲੇ ਮਾਤਾ ਨੂੰ ਸਾਂਭਣਗੇ, ਨਾਲੇ ਮੈਨੂੰ ਸਾਂਭਣਗੇ। ਮੈਂ ਹੁਣ ਕਮਾ ਕੇ ਲਿਆਉਣਾ ਹੀ ਆ ਜਿੰਨੇ ਕੁ ਜੋਗਾ ਹੈਗਾ। ਮੈਂ ਤਾਂ ਅੱਗੇ ਮੀਡੀਆ ਦੇ ਅੱਗੇ ਵੀ ਇਹੋ ਗੱਲ ਕਹਿ ਰਿਹਾ ਕਿ ਉਹਨਾਂ ਦਾ ਭਲਾ ਹੋਵੇ, ਵੱਡੀ ਉਮਰ ਉਹਨਾਂ ਦੀ ਹੋਵੇ, ਜਿੱਥੇ ਰਹਿਣ ਡਏ ਆ ਸੁਖੀ ਰਹਿਣ, ਤੇ ਬਾਕੀ ਜੇ ਉਹਨਾਂ ਦੀ ਇੱਛਾ ਹੈਗੀ ਆ ਤੇ ਘਰ ਦੇ ਬੂਹੇ ਖੁੱਲ੍ਹੇ ਆਉਣ।
ਜੇ ਤੁਹਾਡੇ ਪਤਨੀ ਆਉਂਦੇ, ਉਹਨਾਂ ਨੂੰ ਵੀ welcome?
ਚਲੋ ਠੀਕ ਆ, welcome, ਉਹ ਵੀ ਆ ਜਾਣ, ਆ ਜਾਣਗੇ, ਧੰਨਵਾਦ ਉਹਦਾ ਵੀ।